ਇੱਕ ਮੁੰਡਾ ਸੀਗਾ ਕਿ ਉਹ ਪੁਲਿਸ ਦੇ ਸਾਥ ਦੇ ਰਿਹਾ ਸੀ, ਨਸ਼ੇ ਦੇ ਖਿਲਾਫ ਲੜ ਰਿਹਾ ਸੀ। ਪਤਾ ਨਹੀਂ ਕਿਵੇਂ ਇਨਫੋਰਮੇਸ਼ਨ ਲੀਕ ਹੋਈ, ਤਸਕਰਾਂ ਨੇ ਉਹਦੀਆਂ ਲੱਤਾਂ ਤੋੜਤੀਆਂ। ਉਸ ਤੋਂ ਬਾਅਦ ਭਾਈ ਬਖਤੌਰ ਦੇਖੋ ਹੋ ਰਿਹਾ ਸਾਬਕਾ ਫੌਜੀ ਦੇ ਨਾਲ ਕੀ ਇਹ ਮਤਲਬ ਜਦੋਂ ਲੋਕ ਨਸ਼ਾ ਤਸਕਰਾਂ ਦੇ ਖਿਲਾਫ ਤੁਹਾਡੇ ਨਾਲ ਆ ਕੇ ਖੜ ਜਾਂਦੇ ਆ, ਇਹ ਇਨਫੋਰਮੇਸ਼ਨਾਂ ਲੀਕ ਕਿਵੇਂ ਹੁੰਦੀਆਂ? ਉਹਨਾਂ ਦੇ ਪਰਿਵਾਰ ਉੱਜੜ ਜਾਂਦੇ ਆ। ਜਦੋਂ ਇੱਕ ਬੰਦੇ ਦੀਆਂ ਲੱਤਾਂ ਖਤਮ ਹੋ ਗਿਆ, ਬੰਦਾ ਅਪਾਹਜ ਹੋ ਗਿਆ। ਉਹ ਪੜ੍ਹਿਆ ਲਿਖਿਆ ਨੌਜਵਾਨ ਸੀ, ਉਹਨੇ ਕਿਸੇ ਕਾਨੂੰਨ ਦੀ ਗੱਲ ਕੀਤੀ ਹੋਣੀ ਹੈ, ਉਹਨੇ ਗਲਤ ਸਹੀ ਦੀ ਗੱਲ ਕੀਤੀ ਹੋਣੀ ਹੈ, ਉਹਨੇ ਕੋਈ ਹੱਕ ਸੱਚ ਦੀ ਗੱਲ ਕੀਤੀ ਹੋਣੀ ਹੈ, ਤੇ ਉੱਥੋਂ ਤਾਂ ਫਿਰ ਤੁਹਾਨੂੰ ਦੱਸਿਆ ਗੁੱਸੇ ਨਾਲ ਪਾਗਲ ਹੋ ਜਾਂਦੇ ਆ ਵੀ ਸਾਡੇ ਕੋਲ ਬੰਦਾ ਸਵਾਲ ਪੁੱਛ ਲੇ। ਅਸੀਂ ਪੁਲਿਸ ਦਾ ਖੌਫ ਬਣਾ ਕੇ ਰੱਖਣਾ ਵੀ ਬਾਹਰ ਆਮ ਬੰਦਾ ਨਾ ਕੁਝ ਬੋਲ ਸਕੇ, ਤੇ ਜਦੋਂ ਪੁਲਿਸ ਦੇ ਧੱਕੇ ਚੜਿਆ ਹੋਵੇ ਉਦੋਂ ਬੰਦਾ ਕੋਈ ਸਾਨੂੰ ਗੱਲ ਪੁੱਛ ਜੇ। ਚੰਗੀਆਂ ਚੇਅਰਾਂ ਚਾਹੀਦੀਆਂ ਇਹਨਾਂ ਨੂੰ, ਮੋਢਿਆਂ ਤੇ ਸਟਾਰ ਚਾਹੀਦੇ ਆ, ਆਪਦੇ ਰੋਜ਼ ਮੈਡਲ ਚਾਹੀਦੇ ਆ, ਉਹਦੇ ਲਈ ਇਹਨਾਂ ਤੋਂ ਕੁਝ ਵੀ ਕਰਾ ਲਓ। ਪੁਲਿਸ ਦੀ ਬੇਸ਼ਰਮੀ ਸਾਹਮਣੇ ਆ ਰਹੀ ਹੈ ਹਜੇ ਤੱਕ। ਤੁਸੀਂ ਦੇਖੋ ਕਿ ਸਿੰਗਲ ਬੰਦਾ ਕੋਈ ਅਰੈਸਟ ਨਹੀਂ ਕੀਤਾ ਗਿਆ ਹਜੇ ਤੱਕ। ਇੱਥੇ ਐਸਐਸਪੀ ਬਠਿੰਡਾ ਦਾ ਇੱਕ ਸਾਫ਼ ਨਜ਼ਰੀਆ ਸਾਨੂੰ ਆ ਰਿਹਾ ਸਾਹਮਣੇ ਸਾਡੇ, ਜੋ ਮਰਜ਼ੀ ਹੋ ਜੇ ਮੈਂ ਆਪਦੇ ਮੁਲਾਜ਼ਮਾਂ ਦੇ ਖਿਲਾਫ ਕੁਝ ਨਹੀਂ ਕਰਨਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਤਾਂ ਅੱਜ ਬਠਿੰਡਾ ਐਸਐਸਪੀ ਦਫ਼ਤਰ ਦੇ ਬਾਹਰ ਮੌਜੂਦ ਹਾਂ, ਜਿੱਥੇ ਧਰਨਾ ਜਿਹੜਾ ਉਹ ਨਰਿੰਦਰਦੀਪ ਦੇ ਹੱਕ ਦੇ ਵਿੱਚ ਲੱਗਿਆ। ਸੰਦੀਪ ਪਾਠਕ ਮੇਰੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਕਿੱਦਾਂ ਦੇਖਦੇ ਹੋ ਬਾਈ ਜੀ, ਨੌਜਵਾਨ ਨੂੰ ਇਸ ਤਰੀਕੇ ਨਾਲ ਚੱਕਿਆ ਜਾਂਦਾ ਅਤੇ ਹੁਣ ਧਰਨਾ ਲੱਗਿਆ, ਮਾਮਲੇ ਦੇ ਵਿੱਚ ਅਪਡੇਸ਼ਨ ਕੀ ਹੈ?
ਅਪਡੇਸ਼ਨ ਕੁਛ ਨਹੀਂ ਜੀ, ਪੁਲਿਸ ਦੀ ਬੇਸ਼ਰਮੀ ਸਾਹਮਣੇ ਆ ਰਹੀ ਹੈ ਹਜੇ ਤੱਕ ਤਾਂ। ਤੁਸੀਂ ਦੇਖੋ ਕਿ ਸਿੰਗਲ ਬੰਦਾ ਕੋਈ ਅਰੈਸਟ ਨਹੀਂ ਕੀਤਾ ਗਿਆ ਹਜੇ ਤੱਕ। ਇੱਥੇ ਐਸਐਸਪੀ ਬਠਿੰਡਾ ਦਾ ਇੱਕ ਸਾਫ਼ ਨਜ਼ਰੀਆ ਸਾਨੂੰ ਆ ਰਿਹਾ ਸਾਹਮਣੇ ਸਾਡੇ ਕਿ ਜੋ ਮਰਜ਼ੀ ਹੋ ਜੇ ਮੈਂ ਆਪਦੇ ਮੁਲਾਜ਼ਮਾਂ ਦੇ ਖਿਲਾਫ ਕੁਝ ਨਹੀਂ ਕਰਨਾ, ਐਨੀ ਕਾਸਟ ਜੋ ਵੀ ਹੋ ਜੇ। ਇਹ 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 ਇਹਨਾਂ ਨੂੰ ਲੱਤ ਕਿੱਥੋਂ ਪਈ ਹੈ, ਪੁੱਸ ਕਿੱਥੋਂ ਪਿਆ ਜਿਹਨੂੰ ਕਹਿ ਦਿੰਦੇ ਆਪਾਂ। ਇਦੋਂ ਪਹਿਲਾਂ ਸੀ ਵਨ ਦੇ ਵਿੱਚ ਵੀ ਮੁੰਡਾ ਚੱਕ ਕੇ ਮਾਰਿਆ ਗਿਆ ਸੀ, ਠੀਕ ਹੈ ਜੀ। ਦਾਨ ਸਿੰਘ ਵਾਲੇ ਐਡੀ ਬਰਬਰਤਾ ਹੋਈ, ਇਨਸਾਨੀਅਤ ਦਾ ਘਾਣ ਹੋਇਆ। ਬੀੜ ਤਲਾਬ ਦੇ ਵਿੱਚ ਤੁਸੀਂ ਦੇਖੋਗੇ ਇੱਕ ਮੁੰਡਾ ਸੀਗਾ, ਠੀਕ ਹੈ ਜੀ, ਉਹ ਪੁਲਿਸ ਦੇ ਸਾਥ ਦੇ ਰਿਹਾ ਸੀ, ਨਸ਼ੇ ਦੇ ਖਿਲਾਫ ਲੜ ਰਿਹਾ ਸੀ। ਪਤਾ ਨਹੀਂ ਕਿਵੇਂ ਇਨਫੋਰਮੇਸ਼ਨ ਲੀਕ ਹੋਈ, ਤਸਕਰਾਂ ਨੇ ਉਹਦੀਆਂ ਲੱਤਾਂ ਤੋੜਤੀਆਂ। ਉਸ ਤੋਂ ਬਾਅਦ ਭਾਈ ਬਖਤੌਰ ਦੇਖੋ ਹੋ ਰਿਹਾ ਸਾਬਕਾ ਫੌਜੀ ਦੇ ਨਾਲ ਕੀ ਇਹ ਮਤਲਬ ਕਮਾਲ ਦੀ ਗੱਲ ਹੈ। ਐਸਐਸਪੀ ਬਠਿੰਡਾ ਨੂੰ ਅੱਜ ਸੋਚਣ ਦੀ ਲੋੜ ਹੈ ਕਿ ਇੱਕ ਪਾਸੇ ਕਹਿ ਰਿਹਾ ਯੁੱਧ ਨਸ਼ਿਆਂ ਵਿਰੁੱਧ, ਇੱਕ ਪਾਸੇ ਕਹਿ ਰਿਹਾ ਕੋਈ ਵੀ ਯੁੱਧ ਹੈ, ਲੜਾਈ ਹੈ ਜਿਹੜੀ ਆਮ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਲੜੀ ਨਹੀਂ ਜਾ ਸਕਦੀ। ਜਦੋਂ ਲੋਕ ਨਸ਼ਾ ਤਸਕਰਾਂ ਦੇ ਖਿਲਾਫ ਤੁਹਾਡੇ ਨਾਲ ਆ ਕੇ ਖੜ ਜਾਂਦੇ ਆ, ਇਹ ਇਨਫੋਰਮੇਸ਼ਨਾਂ ਲੀਕ ਕਿਵੇਂ ਹੁੰਦੀਆਂ? ਉਹਨਾਂ ਦੇ ਪਰਿਵਾਰ ਉੱਜੜ ਜਾਂਦੇ ਆ। ਜਦੋਂ ਇੱਕ ਬੰਦੇ ਦੀਆਂ ਲੱਤਾਂ ਖਤਮ ਹੋ ਗਿਆ, ਬੰਦਾ ਅਪਾਹਜ ਹੋ ਗਿਆ। ਤਾਂ ਪੁਲਿਸ ਅੱਜ ਤੱਕ ਇਹਨਾਂ ਨੇ ਪਰ ਕਿਸੇ ਚੀਜ਼ ਦੀ ਜਾਂਚ ਨਹੀਂ ਕੀਤੀ। ਐਸਐਸਪੀ ਮੈਡਮ ਜਿਹੜੇ ਹੈ, ਇਹਨਾਂ ਦਾ ਜਿਹੜਾ ਸਾਰਾ ਜ਼ੋਰ ਲੱਗਿਆ ਹੋਇਆ ਆਪਣੀਆਂ ਕੁਰਸੀਆਂ ਬਚਾਉਣ ਦੇ ਉੱਤੇ ਲੱਗਿਆ ਹੋਇਆ, ਠੀਕ ਹੈ। ਇਹਨਾਂ ਨੂੰ ਵਧੀਆ ਤੋਂ ਵਧੀਆ ਕੁਰਸੀ ਚਾਹੀਦੀ ਹੈ। ਇਹਨਾਂ ਨੇ ਥੱਲੇ ਇੱਕ ਟੀਮ ਅਪਾਇੰਟ ਕਰ ਰੱਖੀ ਹੈ, ਉਹ ਚੰਗਾ ਕਰਦੇ ਮਾੜਾ ਕਰਦੇ ਕੋਈ ਮਤਲਬ ਨਹੀਂ, ਬਸ ਐਸਐਸਪੀ ਨੂੰ ਸ਼ਾਬਾਸ਼ੀ ਮਿਲਣੀ ਚਾਹੀਦੀ ਹੈ। ਤੇ ਜਿੱਥੇ ਕਿਤੇ ਉਹਨਾਂ ਤੋਂ ਕੋਈ ਗਲਤੀ ਹੋ ਜੇ ਜਾਂ ਉਹ ਨੁਕਸਾਨ ਕਰ ਦੇਣ ਕਿਸੇ ਲਾਲਚ ਵਸ਼ਾ, ਜਿਹੜੇ ਛੋਟੇ ਮੁਲਾਜ਼ਮ ਹੈ, ਫਿਰ ਉਹਨਾਂ ਮੈਡਮ ਦਾ ਇੱਕੋ ਕੰਮ ਹੈ, ਉਹਨਾਂ ਦੀ ਪਿੱਛੇ ਖੜੇ ਹੋ ਜਾਣਾ, ਉਹਨਾਂ ਨੂੰ ਥਾਪੀ ਦੇਣਾ ਵੀ ਕੋਈ ਨਹੀਂ, ਮੈਂ ਤੁਹਾਡੇ ਨਾਲ ਆ।
ਪਰਿਵਾਰ ਕੱਲ ਪ੍ਰੈਸ ਕਾਨਫਰੰਸ ਕਰਦਾ, ਉਹਨਾਂ ਦੇ ਧਰਮ ਪਤਨੀ ਜਿਹੜੇ ਆ ਦਸਤਾਰ ਦਿਖਾਉਂਦੇ ਆ, ਕਹਿੰਦੇ ਸਿਰਫ ਟੌਰਚਰ ਨਹੀਂ ਹੋਇਆ, ਦਸਤਾਰ ਤੱਕ ਰੋਲੀ ਗਈ।
ਇਹ ਇਹ ਜੇ ਤੁਸੀਂ ਗੱਲਾਂ ਕਰੋਗੇ ਨਾ ਬਾਈ ਜੀ, ਦਸਤਾਰ ਰੋਲਣੀ, ਚੁੰਨੀਆਂ ਰੋਲਣੀਆਂ, ਮਤਲਬ ਇਹ ਇਹ ਪੰਜਾਬ ਪੁਲਿਸ ਦੇ ਲਈ ਆਮ ਹੋ ਚੁੱਕਿਆ। ਠੀਕ ਹੈ ਜੀ, ਕਿੰਨੀਆਂ ਚੁੰਨੀਆਂ ਸੜਕਾਂ ਤੇ ਰੋਲੀਆਂ ਗਈਆਂ। ਇਹ ਪਹਿਲੀ ਪੱਗ ਹੈ ਜਿਹੜੀ ਰੋਲੀ, ਇਹ ਪਹਿਲੀ ਪੱਗ ਹੈ ਜਿਹਦੇ ਨਾਲ ਤਸ਼ੱਦਦ ਕੀਤਾ ਗਿਆ। ਇਹ ਇਹਦੇ ਤੋਂ ਵੀ ਸਿੱਖਣ ਨੂੰ ਤਿਆਰ ਨਹੀਂ ਹੈਗੇ। ਤੁਹਾਨੂੰ ਲੱਗਦਾ ਕਿ ਗਾਂਹ ਪੱਗਾਂ ਦੀ ਬੇਅਦਬੀ ਬੰਦ ਹੋ ਜੂਗੀ, ਗਾਂਹ ਕੇਸਾਂ ਦੀ ਬੇਅਦਬੀ ਬੰਦ ਹੋ ਜੂਗੀ, ਗਾਂਹ ਧਰਮਾਂ ਦਾ ਅਪਮਾਨ ਬੰਦ ਹੋ ਜੂਗਾ, ਗਾਂਹ ਹੋਰ ਜਿਹੜੀਆਂ ਲੜਕੀਆਂ ਔਰਤਾਂ ਆਪਣੀਆਂ ਉਹਨਾਂ ਦੀਆਂ ਚੁੰਨੀਆਂ ਜਿਹੜੀਆਂ ਉਹਨਾਂ ਨੂੰ ਨਹੀਂ ਰੋਲਿਆ ਜਾਊਗਾ? ਇਹ ਇਹਨਾਂ ਨੂੰ ਇਹ ਇਹ ਬੇਪਰਵਾਹ ਹੋ ਚੁੱਕੇ ਹੈ। ਇਹਨਾਂ ਨੂੰ ਉੱਪਰੋਂ ਸਰਕਾਰ ਦੀ ਥਾਪੀ ਹੈ ਤੇ ਇਹਨਾਂ ਨੇ ਇਸੇ ਤਰ੍ਹਾਂ ਕੰਮ ਕਰਨਾ। ਜੇ ਅਸੀਂ ਲੋਕਾਂ ਨੇ ਇਕੱਠੇ ਹੋ ਕੇ ਕੋਈ ਵੱਡੀ ਮੁਹਿੰਮ ਨਾ ਵਿੱਢੀ, ਜੇ ਅਸੀਂ ਕੋਈ ਇਹਦੇ ਲਈ ਰੂਪਰੇਖਾ ਨਾ ਤਿਆਰ ਕੀਤੀ, ਜੇ ਅਸੀਂ ਨਾ ਸੋਚਿਆ ਵੀ ਨਰਿੰਦਰਦੀਪ ਤੋਂ ਬਾਅਦ ਅਗਲਾ ਕੋਈ ਨੌਜਵਾਨ ਹੋਰ ਨਾ ਹੋਵੇ, ਤਾਂ ਪੁਲਿਸ ਜਿਹੜੀ ਹੈ, ਪੁਲਿਸ ਨੇ ਇਸੇ ਤਰ੍ਹਾਂ ਇਹ ਸਾਰੀਆਂ ਹੱਦਾਂ ਪਾਰ ਕਰਦੀ ਜਾਊਗੀ।
ਕਿਉਂ ਹੱਦਾਂ ਪਾਰ ਕਰਦੇ ਆ? ਕੀ ਕਾਰਨ ਕੀ ਹੈ ਕਿ ਉਹ ਕਿਸੇ
ਪਾਵਰ ਦੇ ਨਸ਼ੇ ਵਿੱਚ ਅੰਨੇ ਹੋ ਚੁੱਕੇ ਹੈ ਜੀ, ਇਹ ਪਾਵਰ ਦੇ ਨਸ਼ੇ ਵਿੱਚ ਅੰਨੇ ਹੋ ਚੁੱਕੇ ਹੈ। ਇਹਨਾਂ ਦੀ ਲੜਾਈ ਜਿਹੜੀ ਹੈ, ਇਹਨਾਂ ਦਾ ਜਿਹੜਾ ਯੁੱਧ ਉਹ ਨਸ਼ਿਆਂ ਵਿਰੁੱਧ ਨਹੀਂ, ਇਹਨਾਂ ਦਾ ਯੁੱਧ ਨੌਜਵਾਨੀ ਵਿਰੁੱਧ ਹੈ, ਇਹਨਾਂ ਦਾ ਯੁੱਧ ਕਿਸਾਨੀ ਵਿਰੁੱਧ ਹੈ, ਇਹਨਾਂ ਦਾ ਜਿਹੜਾ ਯੁੱਧ ਹੈ ਉਹ ਪੰਜਾਬ ਦੀ ਆਵਾਜ਼ ਦੇ ਵਿਰੁੱਧ ਹੈ। ਇਹ ਕਹਿੰਦਾ ਤੁਸੀਂ ਸਰਕਾਰ ਦੇ ਸੋਹਲੇ ਗਾਉਣੇ ਆ, ਤੁਸੀਂ ਸਰਕਾਰ ਦੀ ਵਾਹਵਾਹੀ ਕਰਨੀ ਹੈ, ਸਰਕਾਰ ਦੀ ਉਹਦੇ ਵਿੱਚ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ, ਪੁਲਿਸ ਦੇ ਖਿਲਾਫ ਕੋਈ ਗੱਲ ਨਹੀਂ ਹੋਣੀ ਚਾਹੀਦੀ, ਤੁਸੀਂ ਜੋ ਮਰਜ਼ੀ ਕਰੋ। ਤੇ ਨਹੀਂ ਤੁਹਾਨੂੰ ਕਿਵੇਂ ਚੁੱਪ ਕਰਾਉਣਾ, ਪੰਜਾਬ ਪੁਲਿਸ ਨੂੰ ਇਹ ਭਲੀ ਭਾਂਤੀ ਆਉਂਦਾ, ਜਿਹਦੇ ਵਿੱਚ ਬਠਿੰਡਾ ਪੁਲਿਸ ਦੀ ਵਿਸ਼ੇਸ਼ ਮਹਾਰਤ ਹਾਸਲ ਹੈ।
ਬਠਿੰਡਾ ਪੁਲਿਸ ਤੇ ਅੱਗੇ ਵੀ ਨਾਮ ਬੜੇ ਆਉਂਦੇ ਜਾ ਰਹੇ, ਲਗਾਤਾਰ ਕੇਸ ਆਉਂਦੇ ਜਾ ਰਹੇ, ਇਹ ਕਾਰਨ ਕੀ ਆ?
ਇਹ ਇਹ ਸਾਡੇ ਕਾਰਨ ਸਮਝੋ ਬਾਹਰ ਹੈ ਜੀ ਵੀ ਬਠਿੰਡੇ ਜ਼ਿਲ੍ਹੇ ਨੂੰ ਇਹੋ ਜਿਹਾ ਕੀ ਵਰਦਾਨ ਮਿਲਿਆ। ਤੁਸੀਂ ਦੇਖੋ, ਜਿਹੜਾ ਹੈਗਾ ਡੀਜੀਪੀ ਆਫਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਹਦੇ ਵਿੱਚ ਦੱਸਿਆ ਜਾਂਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਠਿੰਡਾ ਜ਼ਿਲ੍ਹਾ ਸਭ ਤੋਂ ਅੱਗੇ ਹੈ ਪਰਚੇ ਦਰਜ ਕਰਨ ਦੇ ਵਿੱਚ। ਤੇ ਪਰਚੇ ਦਰਜ ਜਿਹੜੇ ਕਰਨੇ ਆ, ਰਿਕਵਰੀਆਂ ਕਰਨੀਆਂ ਝੂਠੀਆਂ ਸੱਚੀਆਂ, ਉਹ ਆਈ ਆਹ ਨਰਿੰਦਰਦੀਪ ਵਰਗੇ ਮਾਰ ਕੇ, ਇਹਨਾਂ ਦੇ ਟੌਰਚਰ ਕਰਕੇ, ਧੱਕੇ ਨਾਲ ਪਾ ਕੇ ਮੁਕੱਦਮੇ, ਫੇਰ ਹੀ ਮੈਨੂੰ ਲੱਗਦਾ ਕੀਤਾ ਗਿਆ। ਇਹ ਤਾਂ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ। ਸਾਲ ਸਵਾ ਸਾਲ ਤੋਂ ਜਦੋਂ ਦੀ ਐਸਐਸਪੀ ਮੈਡਮ ਬਠਿੰਡੇ ਲੱਗੀ ਹੈ, ਜਿਹੜੇ ਕਤਲ ਹੋਏ ਆ ਹੁਣ ਤੱਕ, ਇਹ ਕਸਟੋਡੀਅਲ ਡੈਥਾਂ ਹੋਈਆਂ, ਝੂਠੇ ਪਰਚੇ ਦਿੱਤੇ ਗਏ ਆ, ਜੇ ਇਹਨਾਂ ਦੀ ਮੈਨੂੰ ਲੱਗਦਾ ਕੋਈ ਸਿੱਟ ਜਾਂਚ ਕਰੇ, ਮੈਨੂੰ ਹਾਈ ਕੋਰਟ ਦੇ ਮਾਨਯੋਗ ਹਾਈ ਕੋਰਟ ਦੇ ਸਿਟਿੰਗ ਜੱਜ ਜੇ ਇਹਦੀ ਜਾਂਚ ਕਰਨ ਤਾਂ ਬਹੁਤ ਕੁਝ ਸਾਹਮਣੇ ਆਊਗਾ, ਬਹੁਤ ਕੁਝ ਸਾਹਮਣੇ ਆਊਗਾ।
ਇਹ ਫਿਰ ਕੀ ਹੈ? ਇਹ ਤਗਮੇ ਲਾਣੇ ਆ, ਪ੍ਰਮੋਸ਼ਨਾਂ ਲੈਣੀਆਂ, ਵਾਹ ਵਾਹੀ ਖੱਟਣੀ ਆ ਜਾਂ ਪਿੱਠ?
ਚੰਗੀਆਂ ਸੀਟਾਂ, ਚੰਗੀਆਂ ਚੇਅਰਾਂ ਚਾਹੀਦੀਆਂ ਇਹਨਾਂ ਨੂੰ, ਮੋਢਿਆਂ ਤੇ ਸਟਾਰ ਚਾਹੀਦੇ ਆ, ਹਾਂਜੀ, ਆਪਦੇ ਰੋਜ਼ ਮੈਡਲ ਚਾਹੀਦੇ ਆ। ਉਹਦੇ ਲਈ ਇਹਨਾਂ ਤੋਂ ਕੁਝ ਵੀ ਕਰਾ ਲਓ, ਕੁਝ ਵੀ ਕਰਾ ਲਓ ਇਹਨਾਂ ਤੋਂ।
ਇਹਨਾਂ ਨੂੰ ਕੋਈ ਤਰਸ ਨਹੀਂ ਆਉਂਦਾ ਪੰਜਾਬ ਦੀ ਨੌਜਵਾਨੀ ਤੇ, ਇਹਨਾਂ ਨੂੰ ਕੋਈ ਦੁੱਖ ਨਹੀਂ ਆਉਂਦਾ ਮਾਵਾਂ ਦੇ ਪੁੱਤ ਮਰਿਆਂ ਤੇ। ਜੇ ਇਹਨਾਂ ਨੂੰ ਇਹ ਦੁੱਖ ਆਉਂਦਾ ਹੋਵੇ ਨਾ ਤਾਂ ਕੱਟ, ਦੇਖੋ ਇਨਸਾਨ ਹੈ ਅਸੀਂ, ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਠੀਕ ਹੈ, ਪਰ ਇੱਕ ਜਦੋਂ ਗਲਤੀ ਹੋ ਗਈ ਘੱਟੋ ਘੱਟ ਅਸੀਂ ਕੋਸ਼ਿਸ਼ ਕਰੀਏ ਅੱਗੇ ਤਾਂ ਗਲਤੀ ਨਾ ਹੋਵੇ। ਪਰ ਤੁਸੀਂ ਚੈੱਕ ਕਰੋ, ਸੀ ਆਈ ਵਨ ਤੋਂ ਬੰਦੇ ਮਰੇ ਆ, ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕਰਨ ਦਿੱਤੀ, ਉਹਦਾ ਨਤੀਜਾ ਸੀ ਆਈ ਟੂ ਸਾਹਮਣੇ ਆਇਆ। ਇਹ ਇਸੇ ਤਰ੍ਹਾਂ ਵੱਧਦਾ ਜਾਣਾ ਕੰਮ ਸਭ।
ਕੋਈ ਦਲੀਲ ਨਹੀਂ, ਕੋਈ ਵਕੀਲ ਨਹੀਂ, ਤੇ ਪੁਲਿਸ ਨੂੰ ਹੱਕ ਕਿੰਨੇ ਦੇ ਦਿੱਤਾ ਵੈਸੇ?
ਪੁਲਿਸ ਨੂੰ ਹੱਕ ਦਿੱਤਾ ਇਹਨਾਂ ਦੇ ਹੰਕਾਰ ਨੇ, ਪੁਲਿਸ ਨੂੰ ਹੱਕ ਦਿੱਤਾ ਸਰਕਾਰਾਂ ਨੇ, ਜਿਨ੍ਹਾਂ ਦੇ ਝੂਠੇ ਸੱਚੇ ਕੰਮ ਕਰਦੇ ਆ, ਜਿਨ੍ਹਾਂ ਦੇ ਪੁੱਠੇ ਕੰਮ ਕਰਦੇ ਆ, ਜਿਨ੍ਹਾਂ ਤੇ ਕਹੇ ਉਹਨਾਂ ਦੇ ਵਿਰੋਧੀਆਂ ਦੀਆਂ ਆਵਾਜ਼ਾਂ ਦਬਾਉਂਦੇ ਆ, ਉਹਨਾਂ ਨੇ ਹੱਕ ਦਿੱਤਾ ਹੈ।
ਆਵਾਜ਼ ਉਠਾਉਣ ਵਾਲਿਆਂ ਨੂੰ ਵੀ ਕਿੱਥੇ ਨਾ ਕਿੱਥੇ ਹੁਣ ਕਿਸੇ ਨਾ ਕਿਸੇ ਪਾਸੇ ਜ਼ਰੂਰ ਡਰ ਵੀ ਲੱਗਣ ਲੱਗ ਗਿਆ ਜਾਂ
ਡਰ ਲੱਗਣਾ ਹੀ ਹੈ ਜੀ। ਤੁਸੀਂ ਖੜ੍ਹ ਜਾਓ, ਕੋਈ ਇਹਨਾਂ ਨੇ ਕਹਿਣਾ ਵੀ ਹਜੇ ਤਾਂ ਮਸਲਾ ਤੱਤਾ, ਮਹੀਨਾ ਖੜ੍ਹ ਜਾਓ, ਦੋ ਮਹੀਨੇ, ਚਾਰ ਮਹੀਨੇ ਖੜ੍ਹ ਜਾਓ, ਇਹ ਨਹੀਂ ਪਤਾ ਜੀ ਪਾਠਕ ਤੇ ਚੱਕ ਕੇ ਦਰਜ ਕਰ ਦਿਓ ਮੁਕੱਦਮਾ ਜੀ, ਫਲਾਨੇ ਤੇ ਦਰਜ। ਇਹ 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 ਬੌਖਲਾ ਜਾਂਦੇ ਆ ਜੀ, ਜਿਹਨੂੰ ਕਹਿੰਦੇ ਨਾ ਆਪਾਂ ਬੌਰਾ ਜਾਣਾ, ਹਿੰਦੀ 'ਚ ਕਹਿੰਦੇ ਆ ਸਾਡੇ, ਠੀਕ ਹੈ, ਬੌਰਾ ਜਾਂਦੇ ਆ ਜਦੋਂ ਇਹਨਾਂ ਦੇ ਖਿਲਾਫ ਕੋਈ ਬੋਲਦਾ, ਜਦੋਂ ਇਹਨਾਂ ਨੂੰ ਕੋਈ ਆਈਨਾ ਦਿਖਾਉਣ ਦੀ ਕੋਸ਼ਿਸ਼ ਕਰਦਾ, ਪਾਗਲ ਹੋ ਜਾਂਦੇ ਆ ਇਹ।
ਇਹ ਤਾਂ ਉਹੀ ਸਰਕਾਰ ਹੈ ਜਿਹਦੇ ਕਹਿੰਦੇ ਸੀ ਧਰਨਾ ਨਹੀਂ ਲੱਗੂਗਾ, ਸੱਥਾਂ ਤੋਂ ਸਰਕਾਰ ਚੱਲੇਗੀ। ਤੁਸੀਂ ਸਵਾਲ ਵੀ ਜਿਹੜਾ ਸਾਡੇ ਤੋਂ ਪੁੱਛ ਸਕਦੇ ਹੋ, ਸਾਨੂੰ ਰੋਕ ਵੀ ਸਕਦੇ ਹੋ, ਬਾਂਹ ਫੜ ਕੇ ਵੀ ਰੋਕ।
ਸਵਾਲ ਪੁੱਛਣ ਵਾਲਿਆਂ ਦੇ ਨਾਲ ਕੀ ਕਰਦੇ ਆ ਜੀ, ਕਿਸ ਤੋਂ ਲੁਕਿਆ ਥੋੜਾ ਕੁਛ। ਸਵਾਲ ਪੁੱਛਣ ਵਾਲਿਆਂ ਦੇ ਨਾਲ ਕੀ ਕਰ ਰਹੇ ਆ ਇਹ, ਇਹ ਸਾਰੇ ਪੰਜਾਬ ਜਾਣੂ ਹੈ ਇਸ ਚੀਜ਼ ਤੋਂ।
ਨਰਿੰਦਰਦੀਪ ਨਾਲ ਹੋਇਆ ਕਿਉਂ ਕੁਛ ਹਜੇ ਤੱਕ ਤੁਹਾਨੂੰ ਸਮਝ ਆਇਆ?
ਕੁਛ ਨਹੀਂ ਜੀ, ਇਹਨਾਂ ਦੀ ਹੰਕਾਰ ਦੀ ਭੇਟ ਚੜ ਗਿਆ ਹੋਊ ਉਹ। ਦੇਖੋ ਉਹ ਉਹ ਮੁੰਡੇ ਨੇ ਇਹਨਾਂ ਨੂੰ ਗਲਤ ਸਹੀ ਤੇ ਕੋਈ ਗੱਲ ਕੀਤੀ ਹੋਣੀ ਆ ਹੋਰ ਆ। ਜਦੋਂ ਇਹਨਾਂ ਨੂੰ ਤੁਸੀਂ ਇਹ ਇਹ ਮਤਲਬ ਖਾਸ ਕਰ ਇਹਨਾਂ ਦੇ ਕਸਟਡੀ 'ਚ ਤੁਸੀਂ ਹੋਵੋ ਜਾਂ ਇਹਨਾਂ ਦੇ ਹੱਥ ਚੜੇ ਹੋਵੋ, ਉਦੋਂ ਇਹਨਾਂ ਨੂੰ ਹੁੰਦਾ ਮੇਰੇ ਤੇ ਆਏਂ ਗੱਲ ਕਰੇਗਾ ਤੂੰ, ਗਲਤ ਸਹੀ ਤੈਨੂੰ ਮੈਂ ਦੱਸਦਾ ਕੀ ਹੁੰਦੀ ਹੈ, ਠੀਕ ਹੈ। ਉਹ ਪੜ੍ਹਿਆ ਲਿਖਿਆ ਨੌਜਵਾਨ ਸੀ, ਉਹਨੇ ਕਿਸੇ ਕਾਨੂੰਨ ਦੀ ਗੱਲ ਕੀਤੀ ਹੋਣੀ ਹੈ, ਉਹਨੇ ਗਲਤ ਸਹੀ ਦੀ ਗੱਲ ਕੀਤੀ ਹੋਣੀ ਹੈ, ਉਹਨੇ ਕੋਈ ਹੱਕ ਸੱਚ ਦੀ ਗੱਲ ਕੀਤੀ ਹੋਣੀ ਹੈ, ਤੇ ਉੱਥੋਂ ਤਾਂ ਫਿਰ ਤੁਹਾਨੂੰ ਦੱਸਿਆ ਗੁੱਸੇ ਨਾਲ ਪਾਗਲ ਹੋ ਜਾਂਦੇ ਆ ਵੀ ਸਾਡੇ ਕੋਲ ਬੰਦਾ ਸਵਾਲ ਪੁੱਛ ਲੇ। ਅਸੀਂ ਪੁਲਿਸ ਦਾ ਖੌਫ ਬਣਾ ਕੇ ਰੱਖਣਾ ਵੀ ਬਾਹਰ ਆਮ ਬੰਦਾ ਨਾ ਕੁਝ ਬੋਲ ਸਕੇ, ਤੇ ਜਦੋਂ ਪੁਲਿਸ ਦੇ ਧੱਕੇ ਚੜਿਆ ਹੋਵੇ ਉਦੋਂ ਬੰਦਾ ਕੋਈ ਸਾਨੂੰ ਗੱਲ ਪੁੱਛ ਜੇ। ਆਹ ਗੱਲ ਹੋਈ ਹੋਣੀ ਹੈ, ਇਸ ਤੋਂ ਬਿਨਾਂ ਕੋਈ ਗੱਲ ਨਹੀਂ ਹੋਈ।
ਮੇਰੀ ਕਈ ਸੀਨੀਅਰਸ ਨਾਲ ਵੀ ਗੱਲ ਹੋਈ, ਕਈ ਜਿਹੜੇ ਆ ਉਹ ਰਿਟਾਇਰਡ ਜਿਹੜੇ ਪੁਲਿਸ ਅਫਸਰ ਨਾਲ ਉਹਨਾਂ ਨਾਲ ਗੱਲਾਂ ਹੋਈਆਂ ਨੇ, ਉਹ ਕਹਿੰਦੇ ਚਲੋ ਹੁੰਦਾ ਸੀਗਾ, ਪਰ ਹੁਣ ਜ਼ਮਾਨਾ ਤਾਂ ਟੈਕਨੋਲੋਜੀ ਇੰਨੀ ਆ ਗਈ, ਸਭ ਕੁਝ ਆ ਗਿਆ, ਹੁਣ ਤਾਂ ਸਭ ਕੁਝ ਪਤਾ ਲੱਗ ਜਾਂਦਾ ਵੀ ਟੈਕਨੋਲੋਜੀ ਦਾ ਯੂਜ਼ ਕੀਤਾ ਜਾ ਸਕਦਾ, ਹੁਣ ਕਿ ਤਸ਼ੱਦਦ।
ਉਹ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ ਜੀ, ਜਿਹੜੇ ਮੈਡਮ ਦੇ ਨੰਬਰ ਸਭ ਤੋਂ ਵੱਧ ਨੇ, ਬਠਿੰਡੇ ਵਿੱਚ ਸਭ ਤੋਂ ਵੱਧ ਪਰਚੇ ਦਰਜ ਹੋਏ ਆ, ਉਹ ਫਿਰ ਪਰਚੇ ਦਰਜ ਦੀ ਗਿਣਤੀ ਕਿਵੇਂ ਵਧੂਗੀ ਜੀ? ਹੈਵੀ ਰਿਕਵਰੀਆਂ ਦੀ ਗਿਣਤੀ ਕਿਵੇਂ ਵਧੂਗੀ? ਕਿੰਨੇ ਅਸੀਂ ਅਰੈਸਟ ਕਰ ਲਏ ਉਹਨਾਂ ਦੀ ਗਿਣਤੀ ਕਿਵੇਂ ਵਧੂਗੀ? ਸਰਕਾਰ ਦੇ ਖਿਲਾਫ ਬੋਲਣ ਵਾਲੇ ਕਿੰਨੇ ਅਸੀਂ ਚੁੱਪ ਕਰਾਤੇ ਉਹਦੀ ਗਿਣਤੀ ਕਿਵੇਂ ਵਧੂਗੀ? ਜਿਹੜੇ ਪੰਜਾਬ ਦੀ ਜਵਾਨੀ ਕਿਸਾਨੀ ਦੀ ਗੱਲ ਕਰਦੇ ਆ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਆ, ਉਹਨਾਂ ਦੀ ਕਿੰਨਿਆਂ ਦੀ ਅਸੀਂ ਆਵਾਜ਼ ਦਬਾਤੀ, ਇਹ ਇਹ ਕਿਵੇਂ ਉਹਨਾਂ ਦੇ ਨੰਬਰ ਬਣਨਗੇ?
ਨੰਬਰਾਂ ਦੀ ਗੇਮ ਚੱਲ ਰਹੀ ਆ, ਭਾਵੇਂ ਜਿਹਨੂੰ ਮਰਜ਼ੀ ਚੱਕ ਲਓ।
ਨੰਬਰਾਂ ਦੀ ਗੇਮ ਚੱਲ ਰਹੀ ਹੈ ਜੀ। ਪਾਵਰ ਦੇ ਨਸ਼ੇ ਵਿੱਚ ਅੰਨੇ ਹੋ ਚੁੱਕੇ ਆ, ਹੰਕਾਰ ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ। ਕੋਈ ਇਹਨਾਂ ਦੇ ਦਿਲ 'ਚ ਤਰਸ ਨਹੀਂ, ਕੋਈ ਇਹਨਾਂ ਦੇ ਦਿਲ 'ਚ ਦਇਆ ਨਹੀਂ। ਇਹਨਾਂ ਨੂੰ ਸਿਰਫ ਤੇ ਸਿਰਫ ਜੇ ਮਤਲਬ ਹੈ ਆਪਦੀਆਂ ਚੰਗੀਆਂ ਚੇਅਰਾਂ ਨਾਲ, ਆਪਦੇ ਮੈਡਲਾਂ ਦੇ ਨਾਲ, ਆਪਦੇ ਸਟਾਰਾਂ ਦੇ ਨਾਲ।
ਪਰ ਗੱਲ ਹੈ ਨਾ, ਮੈਂ ਲੁਧਿਆਣੇ ਤੋਂ ਆ, ਲੁਧਿਆਣੇ ਦੇ ਵਿੱਚ ਦੇਖਦੇ ਆ ਸਰਕਾਰ ਬੜੀ ਐਕਟਿਵ ਹੋਈ ਪਈ ਆ। ਉੱਥੇ ਤਾਂ ਸਰਕਾਰ ਜਿਹੜੀ ਆ, ਮੈਂ ਕਹਿੰਦਾ ਦਿੱਲੀ ਵਾਲੇ ਸਾਰੇ ਉੱਥੇ ਪਹੁੰਚੇ ਪਏ ਨੇ।
ਇਹ ਦੇਖ ਕੇ ਤਾਂ ਇਹ ਲੱਗਦਾ ਜੀ ਵੀ ਤਿੰਨ ਕੁ ਮਹੀਨਿਆਂ ਬਾਅਦ ਬਾਈ ਇਲੈਕਸ਼ਨ ਆ ਜਾ ਕਰੇ ਕਿਤੇ, ਘੱਟੋ ਘੱਟ ਉਹਨਾਂ ਏਰੀਆ 'ਚ ਉੱਥੇ ਲੋਕਾਂ ਦੀ ਕੋਈ ਸੁਣਵਾਈ ਤਾਂ ਹੋ ਜਾਂਦੀ ਹੈ ਘੱਟੋ ਘੱਟ ਨਾ। ਮੈਂ ਤਾਂ ਕਹਿੰਦਾ ਤਿੰਨ ਤੋਂ ਛੇ ਮਹੀਨਿਆਂ ਬਾਅਦ ਬਾਈ ਇਲੈਕਸ਼ਨ ਆ ਜਾ ਕਰੇ ਜੀ, ਜੇ ਪੰਜਾਬ ਨੂੰ ਬਚਾਉਣਾ ਜੇ, ਜਿੰਨੀ ਦੇਰ ਘੱਟੋ ਘੱਟ ਇਹਨਾਂ ਭਮੱਕੜਾਂ ਦੀ ਸਰਕਾਰ ਹੈ।
ਤੁਸੀਂ ਤੁਸੀਂ ਵੀ ਸੋਚਦੇ ਹੋ ਵੀ ਬ- ਘੱਟੋ ਘੱਟ ਬਠਿੰਡੇ ਦੀ ਆ ਜਾਏ, ਜਿਸ ਤਰੀਕੇ ਦੇ ਤੁਸੀਂ ਹਾਲਾਤ ਦੱਸਦੇ ਪਏ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਕੀ ਅੰਤ ਕੀ ਹੋਊਗਾ, ਇਹ ਕੀ ਦੇਖਦੇ ਹੋ ਸਭ ਚੀਜ਼ਾਂ?
ਅੰਤ ਤਾਂ ਦੇਖੋ ਜੀ, ਲੋਕਾਂ ਦੀ ਆਵਾਜ਼ ਕਹਿੰਦੇ ਰੱਬ ਦੀ ਆਵਾਜ਼ ਹੁੰਦੀ ਹੈ ਤੇ ਅੱਤ ਦਾ ਖੁਦਾ ਨਾਲ ਵੈਰ ਹੁੰਦਾ। ਜਿਹੜੀ ਇਹਨਾਂ ਨੇ ਅੱਤ ਚੱਕੀ ਹੈ, ਇਹਦੇ ਨਤੀਜੇ ਇਹਨਾਂ ਦੇ ਇਹਨਾਂ ਨੂੰ ਭੁਗਤਣੇ ਪੈਣਗੇ ਸਤਾਈ ਚ, ਦੇਖ ਲਿਓ ਤੁਹਾਡੇ ਸਾਹਮਣੇ ਹੋ ਸਭ।
ਧੰਨਵਾਦ ਜੀ ਤੁਹਾਡਾ ਬਹੁਤ। ਸੋ ਜਿਵੇਂ ਕਿ ਅਸੀਂ ਗੱਲਬਾਤ ਕਰਕੇ ਹਟੇ ਹਾਂ, ਗੱਲਬਾਤ ਤੁਸੀਂ ਸਾਰੀ ਸੁਣ ਹੀ ਲਈ ਹੋਏਗੀ ਵੀ ਅਸਲ ਦੇ ਵਿੱਚ ਕਿਸ ਹਿਸਾਬ ਨਾਲ ਜ਼ਰੂਰ ਇਹ ਆਪਣੀ ਪਿੱਠ ਥਪਥਪਾ ਰਹੇ ਸੀ ਵੀ ਬਠਿੰਡੇ ਦੇ ਵਿੱਚ ਅਸੀਂ ਸਭ ਤੋਂ ਜ਼ਿਆਦਾ ਮਾਮਲੇ ਜਿਹੜੇ ਆ ਦਰਜ ਕੀਤੇ ਆ, ਸਭ ਤੋਂ ਜ਼ਿਆਦਾ ਜਿਹੜੀ ਕਾਰਵਾਈ ਕੀਤੀ ਆ, ਪਰ ਕਾਰਵਾਈ ਦੀ ਕਿਤੇ ਨਾ ਕਿਤੇ ਸੱਚਾਈ ਜਿਹੜੀ ਆ ਉਹ ਜ਼ਰੂਰ ਨਜ਼ਰ ਵੀ ਆ ਰਹੀ ਆ। ਸੋ ਇਸੇ ਮਾਮਲੇ ਦੇ ਵਿੱਚ ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਕਰਨ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।